ਭਗਵੰਤ ਮਾਨ ਸਰਕਾਰ ਵੱਲੋਂ ਲਏ ਗਏ ਯੂ ਟਰਨ ਤੇ ਮਜੀਠੀਆ ਨੇ ਮਜ਼ਾਕ ਉਡਾਇਆ। ਮਜੀਠੀਆ ਨੇ ਭਗਵੰਤ ਮਾਨ ਦੀ ਸੁਰੱਖਿਆ 'ਚ ਮਾਸਟਰਾਂ ਤੇ ਪ੍ਰਿੰਸੀਪਲ ਨੂੰ ਤੈਨਾਤ ਕਰਨ ਵਾਲੇ ਦਾ ਵਿਰੋਧ ਕੀਤਾ ਸੀ। ਇਸ ਫੈਸਲੇ ਨੂੰ ਫਿਰ ਤੋਂ ਵਾਪਸ ਲਿਆ ਗਿਆ ਹੈ। ਮਜੀਠੀਆ ਨੇ ਟਵੀਟ ਕਰਕੇ ਭਗਵੰਤ ਮਾਨ ਤੇ ਸਵਾਲ ਚੁੱਕ ਕੇ ਲਿਖਿਆ, ਕਹਿੰਦੇ ਸੋਲਾਂ ਲੱਖ ਰੁਪਏ ਦੀ ਬੁਲਟ ਪ੍ਰੂਫ ਸ਼ੀਲਡ ਪਿੱਛੇ ਲੁਕਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਇਸ ਲਈ ਸਕੂਲਾਂ ਵਿੱਚ ਅਧਿਆਪਕਾਂ ਨੂੰ ਪੜ੍ਹਾਉਣਾ ਬੰਦ ਕਰਕੇ ਡਿਊਟੀ ਮੈਜਿਸਟ੍ਰੇਟ ਲਗਾਇਆ ਜਾਂਦਾ ਹੈ। ਦੋ ਪ੍ਰਿੰਸੀਪਲਾਂ ਸਮੇਤ ਪੰਜ ਅਧਿਆਪਕਾਂ ਨੂੰ ਲਾਇਆ ਡਿਊਟੀ ਮੈਜਿਸਟ੍ਰੇਟ। ਇਹ ਅਧਿਆਪਕ ਹੁਣ ਕੰਮ ਕਰਨਗੇ। ਡੀਸੀ ਦਫ਼ਤਰ ਦੇ ਬਾਹਰ, ਮੁੱਖ ਮੰਤਰੀ ਦੇ ਘਰ ਬਾਹਰ ਪਹਿਰਾ ਦੇਣਗੇ। ਰੋਸ ਪ੍ਰਦਰਸ਼ਨ ਕਰਨ ਵਾਲਿਆਂ ਸ਼ਾਂਤ ਕਰਾਉਣਗੇ। ਉਹਨਾਂ ਤੋਂ ਮੰਗ ਪੱਤਰ ਲੈਣਗੇ। ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਅਹਿਮ ਜ਼ਿੰਮੇਵਾਰੀ ਨਿਭਾਉਣਗੇ। ਇਹ ਕੰਮ ਕਰਨ ਬਦਲੇ ਸਕੂਲਾਂ ਵਿੱਚ ਪੜ੍ਹਾਉਣ ਲਿਖਾਉਣ ਦਾ ਕੰਮ ਨਹੀਂ ਕਰਨਗੇ। ਨਹੀਂ ਰੀਸਾਂ ਮੁੱਖ ਮੰਤਰੀ ਸਾਹਿਬ ਤੁਹਾਡੀਆਂ। ਲੋਕਾਂ ਨੂੰ ਮੁਰਗੀਖਾਨੇ ਖੋਲ੍ਹਣ ਦੀ ਸਲਾਹ ਦੇਣ ਵਾਲੇ ਇਸ ਵੇਲੇ ਪੰਜਾਬ 'ਚ ਸਭ ਤੋਂ ਵੱਧ ਖਤਰਾ ਮਹਿਸੂਸ ਕਰ ਰਹੇ ਨੇ। ਡਰੋ ਨਾ ਯੂ ਟਰਨ ਮੁੱਖ ਮੰਤਰੀ ਸਾਹਿਬ ਜੀ, ਹੁਣ ਤੁਹਾਡੀ ਸਰਕਾਰ ਦਾ ਬਹੁਤ ਸਮਾਂ ਨਹੀਂ ਬਚਿਆ। ਪੰਜਾਬੀ ਵੀ ਤਿਆਰ ਬਰ ਤਿਆਰ ਬੈਠੇ ਨੇ ਤੁਹਾਨੂੰ ਚਲਦਾ ਕਰਨ ਲਈ। ਤੇ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਸਰਕਾਰ ਬਹੁਤ ਬੇਇੱਜ਼ਤੀ ਹੋ ਰਹੀ ਹੈ, ਕਿਉਂਕਿ ਵਧੀਆ ਸਿੱਖਿਆ ਸਕੂਲਾਂ ਦੇ ਨਾਂ ਤੇ ਸਰਕਾਰ ਬਣਾਉਣ ਵਾਲੀ ਆਮ ਆਦਮੀ ਪਾਰਟੀ ਅੱਜ ਸਕੂਲਾਂ ਮਾਸਟਰਾਂ ਨੂੰ ਹਟਾ ਕੇ ਭਗਵੰਤ ਮਾਨ ਦੀ ਸੁਰੱਖਿਆ ਕਰਨ ਲਈ ਲਗਾਏ ਜਾ ਰਹੇ ਨੇ। ਸਵਾਲ ਤਾਂ ਇੱਥੇ ਬਣਦਾ ਹੈ, ਫਿਰ ਸਕੂਲ 'ਚ ਬੱਚਿਆਂ ਨੂੰ ਪੜ੍ਹਾਵੇਗਾ ਕੌਣ? ਤੇ ਇੱਕ ਪੰਜਾਬ ਪੁਲਿਸ ਇੰਨੇ ਸਕਸ਼ਮ ਨਹੀਂ ਜੋ ਕਿ ਮੁੱਖ ਮੰਤਰੀ ਸੁਰੱਖਿਆ ਨਹੀਂ ਕਰ ਸਕਦੀ। ਪੰਜਾਬ ਦੀ ਕਾਨੂੰਨ ਵਿਵਸਥਾ ਜੇਕਰ ਬਹੁਤ ਵਧੀਆ ਹੈ ਤਾਂ ਫਿਰ ਇਸ ਤਰ੍ਹਾਂ ਦੇ ਆਦੇਸ਼ ਦੇਣ ਦਾ ਕੀ ਲੋੜ ਹੈ? ਇਸ ਖਬਰ ਉੱਤੇ ਤੁਹਾਡਾ ਕੀ ਕਹਿਣਾ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਭਗਵੰਤ ਮਾਨ ਸਰਕਾਰ ਵੱਲੋਂ ਲਏ ਗਏ ਯੂ ਟਰਨ ਤੇ ਮਜੀਠੀਆ ਨੇ ਮਜ਼ਾਕ ਉਡਾਇਆ। ਮਜੀਠੀਆ ਨੇ ਭਗਵੰਤ ਮਾਨ ਦੀ ਸੁਰੱਖਿਆ 'ਚ ਮਾਸਟਰਾਂ ਤੇ ਪ੍ਰਿੰਸੀਪਲ ਨੂੰ ਤੈਨਾਤ ਕਰਨ ਵਾਲੇ ਦਾ ਵਿਰੋਧ ਕੀਤਾ ਸੀ। ਇਸ ਫੈਸਲੇ ਨੂੰ ਫਿਰ ਤੋਂ ਵਾਪਸ ਲਿਆ ਗਿਆ ਹੈ। ਮਜੀਠੀਆ ਨੇ ਟਵੀਟ ਕਰਕੇ ਭਗਵੰਤ ਮਾਨ ਤੇ ਸਵਾਲ ਚੁੱਕ ਕੇ ਲਿਖਿਆ, ਕਹਿੰਦੇ ਸੋਲਾਂ ਲੱਖ ਰੁਪਏ ਦੀ ਬੁਲਟ ਪ੍ਰੂਫ ਸ਼ੀਲਡ ਪਿੱਛੇ ਲੁਕਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਇਸ ਲਈ ਸਕੂਲਾਂ ਵਿੱਚ ਅਧਿਆਪਕਾਂ ਨੂੰ ਪੜ੍ਹਾਉਣਾ ਬੰਦ ਕਰਕੇ ਡਿਊਟੀ ਮੈਜਿਸਟ੍ਰੇਟ ਲਗਾਇਆ ਜਾਂਦਾ ਹੈ। ਦੋ ਪ੍ਰਿੰਸੀਪਲਾਂ ਸਮੇਤ ਪੰਜ ਅਧਿਆਪਕਾਂ ਨੂੰ ਲਾਇਆ ਡਿਊਟੀ ਮੈਜਿਸਟ੍ਰੇਟ। ਇਹ ਅਧਿਆਪਕ ਹੁਣ ਕੰਮ ਕਰਨਗੇ। ਡੀਸੀ ਦਫ਼ਤਰ ਦੇ ਬਾਹਰ, ਮੁੱਖ ਮੰਤਰੀ ਦੇ ਘਰ ਬਾਹਰ ਪਹਿਰਾ ਦੇਣਗੇ। ਰੋਸ ਪ੍ਰਦਰਸ਼ਨ ਕਰਨ ਵਾਲਿਆਂ ਸ਼ਾਂਤ ਕਰਾਉਣਗੇ। ਉਹਨਾਂ ਤੋਂ ਮੰਗ ਪੱਤਰ ਲੈਣਗੇ। ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਅਹਿਮ ਜ਼ਿੰਮੇਵਾਰੀ ਨਿਭਾਉਣਗੇ। ਇਹ ਕੰਮ ਕਰਨ ਬਦਲੇ ਸਕੂਲਾਂ ਵਿੱਚ ਪੜ੍ਹਾਉਣ ਲਿਖਾਉਣ ਦਾ ਕੰਮ ਨਹੀਂ ਕਰਨਗੇ। ਨਹੀਂ ਰੀਸਾਂ ਮੁੱਖ ਮੰਤਰੀ ਸਾਹਿਬ ਤੁਹਾਡੀਆਂ। ਲੋਕਾਂ ਨੂੰ ਮੁਰਗੀਖਾਨੇ ਖੋਲ੍ਹਣ ਦੀ ਸਲਾਹ ਦੇਣ ਵਾਲੇ ਇਸ ਵੇਲੇ ਪੰਜਾਬ 'ਚ ਸਭ ਤੋਂ ਵੱਧ ਖਤਰਾ ਮਹਿਸੂਸ ਕਰ ਰਹੇ ਨੇ। ਡਰੋ ਨਾ ਯੂ ਟਰਨ ਮੁੱਖ ਮੰਤਰੀ ਸਾਹਿਬ ਜੀ, ਹੁਣ ਤੁਹਾਡੀ ਸਰਕਾਰ ਦਾ ਬਹੁਤ ਸਮਾਂ ਨਹੀਂ ਬਚਿਆ। ਪੰਜਾਬੀ ਵੀ ਤਿਆਰ ਬਰ ਤਿਆਰ ਬੈਠੇ ਨੇ ਤੁਹਾਨੂੰ ਚਲਦਾ ਕਰਨ ਲਈ। ਤੇ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਸਰਕਾਰ ਬਹੁਤ ਬੇਇੱਜ਼ਤੀ ਹੋ ਰਹੀ ਹੈ, ਕਿਉਂਕਿ ਵਧੀਆ ਸਿੱਖਿਆ ਸਕੂਲਾਂ ਦੇ ਨਾਂ ਤੇ ਸਰਕਾਰ ਬਣਾਉਣ ਵਾਲੀ ਆਮ ਆਦਮੀ ਪਾਰਟੀ ਅੱਜ ਸਕੂਲਾਂ ਮਾਸਟਰਾਂ ਨੂੰ ਹਟਾ ਕੇ ਭਗਵੰਤ ਮਾਨ ਦੀ ਸੁਰੱਖਿਆ ਕਰਨ ਲਈ ਲਗਾਏ ਜਾ ਰਹੇ ਨੇ। ਸਵਾਲ ਤਾਂ ਇੱਥੇ ਬਣਦਾ ਹੈ, ਫਿਰ ਸਕੂਲ 'ਚ ਬੱਚਿਆਂ ਨੂੰ ਪੜ੍ਹਾਵੇਗਾ ਕੌਣ? ਤੇ ਇੱਕ ਪੰਜਾਬ ਪੁਲਿਸ ਇੰਨੇ ਸਕਸ਼ਮ ਨਹੀਂ ਜੋ ਕਿ ਮੁੱਖ ਮੰਤਰੀ ਸੁਰੱਖਿਆ ਨਹੀਂ ਕਰ ਸਕਦੀ। ਪੰਜਾਬ ਦੀ ਕਾਨੂੰਨ ਵਿਵਸਥਾ ਜੇਕਰ ਬਹੁਤ ਵਧੀਆ ਹੈ ਤਾਂ ਫਿਰ ਇਸ ਤਰ੍ਹਾਂ ਦੇ ਆਦੇਸ਼ ਦੇਣ ਦਾ ਕੀ ਲੋੜ ਹੈ? ਇਸ ਖਬਰ ਉੱਤੇ ਤੁਹਾਡਾ ਕੀ ਕਹਿਣਾ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।